ਪੂਰਾ ਇੱਕ ਪੇਜ, ਸਭ ਤੋਂ ਪਹਿਲਾਂ ਫਰੰਟ ਪੇਜ ਭਰ ਦਿੱਤਾ ਜਾਂਦਾ ਹੈ ਨਰਿੰਦਰ Modi ਦੇ ਤਸਵੀਰ ਤੋਂ ਅਤੇ ਭਾਜਪਾ ਦੇ ਉਹਨਾਂ ਦੇ, ਇਹਨੂੰ ਅਸੀਂ ਮੈਨੀਫੈਸਟੋ ਦੀ ਕਈ ਗੱਲ ਕਹੀਏ ਜਾਂ ਪ੍ਰੋਪੇਗੈਂਡਾ, ਇਹ ਤੁਸੀਂ ਆਪ ਸਮਝਣਾ। ਸਭ ਤੋਂ ਪਹਿਲਾਂ ਖਬਰ ਦੇ ਦਿੱਤੀ ਜਾਂਦੀ ਹੈ ਕਿ ਦਿੱਲੀ में आएगी विकास का नया बसंत, दिल्ली में आएगा विकास का नया बसंत। ਹਾਲ ਫਿਲਹਾਲ ਦੇ ਵਿੱਚ ਹੀ ਬਸੰਤ ਪੰਚਮੀ ਹੋ ਕੇ ਗਈ ਹੈ। ਭਾਵੇਂ ਸਾਡਾ ਇਸ ਤਿਉਹਾਰ ਨਾਲ, ਇਸ ਦਿਹਾੜੇ ਦੇ ਨਾਲ ਕਿੰਨਾ ਕੁ ਸਰੋਕਾਰ ਹੈ, ਕਿੰਨਾ ਕੁ ਨਹੀਂ, ਗੱਲ ਇਹ ਨਹੀਂ। ਗੱਲ ਇਹ ਹੈ ਆਮ ਲੋਕਾਂ ਨੂੰ ਉਹਨਾਂ ਦੇ ਤਿਉਹਾਰ ਦੇ ਨਾਲ ਜੋੜ ਕੇ ਇੱਕ ਵਿਕਾਸ ਦੀ ਤਸਵੀਰ ਵਿਖਾਈ ਜਾ ਰਹੀ ਹੈ ਨਰਿੰਦਰ Modi ਵੱਲੋਂ, ਇਹ ਅਖਬਾਰ ਛਾਪ ਰਿਹਾ। ਗਰੀਬ ਲੋਕਾਂ ਨੂੰ ਰੋਜ਼ਗਾਰ ਤੋਂ ਦੂਰ ਰੱਖ ਕੇ ਭੁੱਖੇ ਭਾਣੇ ਬੱਚਿਆਂ ਨੂੰ ਉਹਨਾਂ ਦੇ ਮਾਤਾ-ਪਿਤਾ ਦੇ ਜੇਬਾਂ ਦੇ ਵਿੱਚ ਪੈਸੇ ਪਾਉਣ ਦਾ ਇੱਕ ਸੁਪਨਾ ਦਿਖਾ ਰਹੀ ਹੈ ਇਹ ਤਮਾਮ ਪਾਰਟੀਆਂ, ਭਾਵੇਂ ਅਸੀਂ ਕਿਹੜੀ ਮਰਜ਼ੀ ਪਾਰਟੀ ਦੀ ਗੱਲ ਕਰ ਲਈਏ। ਆਮ ਤੌਰ ਦੇ ਉੱਤੇ ਅਸੀਂ ਭਾਜਪਾ ਦੀ ਤੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ, ਕਿਉਂਕਿ ਦਿੱਲੀ 'ਚ ਸੱਤਾ ਉਹਨਾਂ ਦੀ ਤੇ ਕੇਂਦਰ 'ਚ ਦੂਜਿਆਂ ਦੀ। ਪੂਰਾ ਪੇਜ ਲੈਣਾ ਹੋਏ ਤੇ ਤਕਰੀਬਨ 10 ਕੁ ਲੱਖ ਦਾ ਖਰਚਾ ਆਉਂਦਾ ਹੈ। ਪੂਰਾ ਪੇਜ ਲੈਣਾ ਹੋਵੇ ਤਾਂ 20-25 ਲੱਖ ਤੋਂ ਘੱਟ ਦਾ ਨਹੀਂ ਆਉਂਦਾ। ਇਹ ਪੈਸਾ ਖਰਚ ਕੀਤਾ ਜਾ ਰਿਹਾ ਆਮ ਲੋਕਾਂ ਦਾ। ਸੈਕੰਡ ਫਰੰਟ ਪੇਜ ਦਿੱਤਾ ਜਾਂਦਾ ਹੈ Congress ਪਾਰਟੀ ਨੂੰ। Congress ਪਾਰਟੀ ਨੂੰ ਫਰੰਟ ਪੇਜ ਦਿੱਤਾ ਜਾਂਦਾ ਹੋਇਆ, ਲੇਕਿਨ ਖਬਰ ਉੱਥੋਂ ਫਿਰ Modi ਦੀ ਲਗਾ ਦਿੱਤੀ ਜਾਂਦੀ ਹੈ। ਇਸ ਪੂਰੀ ਅਖਬਾਰ ਦੇ ਵਿੱਚ ਆਮ ਲੋਕਾਂ ਦੇ ਲਈ ਜਾਣਨ ਵਾਲੀ ਖਬਰ ਘੱਟ ਤੇ ਤਮਾਮ ਤਸਵੀਰਾਂ ਨਰਿੰਦਰ Modi ਦੀਆਂ ਸਾਨੂੰ ਵੱਧ ਨਜ਼ਰ ਆ ਰਹੀਆਂ। ਇਲੈਕਸ਼ਨ ਕਮਿਸ਼ਨ ਦੇ ਕਈ ਗਾਈਡਲਾਈਨਸ ਨੇ, ਜਿਨ੍ਹਾਂ ਦੇ ਵਿੱਚ ਅਸੀਂ ਬੀਤੇ ਸਮਿਆਂ ਦੇ ਵਿੱਚ ਇਹ ਵੀ ਵੇਖਿਆ ਕਿ ਇਲੈਕਸ਼ਨ ਕਮਿਸ਼ਨ ਇੱਥੇ ਤੱਕ ਨਿਗਰਾਹ ਰੱਖਦਾ ਸੀ ਕਿ ਤੁਹਾਡੇ ਵੱਲੋਂ ਕਿਸੇ ਵੀ ਜੋ ਉਮੀਦਵਾਰ ਹੋਏਗਾ, ਉਹਦਾ ਨਾਮ ਅਖਬਾਰ ਦੇ ਵਿੱਚ ਕਿੰਨੀ ਵਾਰ ਛਪਿਆ, ਉਹਦਾ ਨਾਮ ਰੇਡੀਓ ਤੇ, ਉਹਦਾ ਨਾਮ ਟੈਲੀਵਿਜ਼ਨ ਦੇ ਉੱਤੇ ਕਿੰਨੀ ਵਾਰ ਲਾਈਵ ਅਨਾਉਂਸ ਹੋਇਆ, ਉਸ ਅਨਾਉਂਸ ਕੀਤੇ ਗਏ ਨਾਮ ਨੂੰ ਵੀ ਖਰਚੇ ਦੇ ਵਿੱਚ ਪਾਇਆ ਜਾਂਦਾ ਸੀ। ਤੇ ਹੁਣ ਤਮਾਮ ਚੀਜ਼ਾਂ ਸੁੱਟ ਦਿੱਤੀਆਂ ਗਈਆਂ ਨੇ ਸਟਾਰ ਪ੍ਰਚਾਰਕ ਨਰਿੰਦਰ Modi ਤੇ ਕਿ ਨਰਿੰਦਰ Modi ਦਾ ਚਿਹਰਾ ਵੱਧ ਤੋਂ ਵੱਧ ਵਿਖਾਓ ਤੇ ਨਰਿੰਦਰ Modi ਤੋਂ ਵੱਧ ਤੋਂ ਵੱਧ ਵੋਟਾਂ ਤੁਸੀਂ ਹਾਸਲ ਕਰੋ। ਯੂਪੀ ਵਾਲੇ ਭਾਈ ਸਾਹਿਬ ਚਮਕਦੇ ਪਏ ਨੇ ਇੱਥੇ, ਯੋਗੀ ਆਦਿੱਤਿਆਨਾਥ, ਉਹਨਾਂ ਦੀ ਤਸਵੀਰ ਦਿਖਾ ਕੇ ਤੇ ਉਹਨਾਂ ਦੇ ਵੱਲੋਂ ਉਹਨਾਂ ਦੇ ਸੂਬੇ ਦੇ ਵਿੱਚ ਕੀਤੇ ਜਾ ਰਹੇ ਕੰਮਾਂ ਦਾ ਇੱਥੇ ਬਿਊਰਾ ਦਿੱਤਾ ਜਾ ਰਿਹਾ ਹੈ ਤੇ ਆਮ ਦਿੱਲੀ ਦੇ ਲੋਕਾਂ ਨੂੰ ਵਿਖਾਇਆ ਜਾ ਰਿਹਾ ਹੈ ਕਿ ਤੁਹਾਡੇ ਲਈ ਵੀ ਦਿੱਲੀ ਦੇ ਵਿੱਚ ਇਹ ਸਭ ਕੁਝ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੀ ਟੀਮ ਇਸ ਵੇਲੇ ਦਿੱਲੀ ਦੇ ਵਿੱਚ ਮੌਜੂਦ ਹੈ। ਦਿੱਲੀ ਦੇ ਵਿੱਚ ਚੱਲ ਰਿਹਾ ਸਿਆਸੀ ਰਣ, ਜਿਸ ਦੇ ਵਿੱਚ ਤਮਾਮ ਉਹ ਸਿਆਸੀ ਪਾਰਟੀਆਂ ਉਤਰੀਆਂ ਹੋਈਆਂ ਨੇ ਜਿਨ੍ਹਾਂ ਨੇ ਆਪਣਾ ਦਮਖਮ ਪਹਿਲਾਂ ਵੀ ਵਿਖਾਇਆ। ਆਮ ਆਦਮੀ ਪਾਰਟੀ ਜੋ ਪਿਛਲੇ 10 ਸਾਲਾਂ ਦੇ ਵਿੱਚ ਦਿੱਲੀ ਦੇ ਵਿੱਚ ਰਹਿ ਕੇ ਦਮਖਮ ਵਿਖਾ ਚੁੱਕੀ ਹੈ ਤੇ ਦੂਜੇ ਪਾਸੇ ਭਾਜਪਾ ਜੋ ਕੇਂਦਰ ਦੇ ਵਿੱਚ ਰਹਿ ਕੇ ਦਮਖਮ ਵਿਖਾ ਚੁੱਕੀ ਹੈ। ਇਸ ਵੇਲੇ ਤਾਕਤ ਇਹ ਨਹੀਂ ਹੈ ਕਿ ਕਿਸਨੇ ਪਿਛਲੇ 10 ਸਾਲਾਂ 'ਚ ਕੀ ਕੀਤਾ। ਇਸ ਵੇਲੇ ਜ਼ੋਰ ਅਜ਼ਮਾਇਸ਼ ਇਹ ਲੱਗੀ ਹੋਈ ਹੈ ਕਿ ਪਿਛਲੇ 10 ਸਾਲਾਂ ਤੋਂ ਇਹਨਾਂ ਦੋਨਾਂ ਪਾਰਟੀਆਂ ਨੇ ਕੀ ਕੁਝ ਸਿੱਖਿਆ ਤੇ ਤਮਾਮ ਚੀਜ਼ਾਂ ਨੂੰ ਉਹ ਪਾਰਟੀਆਂ ਇਸ ਵੇਲੇ ਦਿੱਲੀ ਦੇ ਵਿੱਚ ਲਾ ਰਹੀਆਂ। ਗੱਲ ਦਿੱਲੀ ਦੀ ਜਿਸ ਵੇਲੇ ਅਸੀਂ ਕਰਦੇ ਹਾਂ, ਜ਼ਾਹਿਰ ਹੈ ਅਸੀਂ ਗੱਲ ਸਿੱਖਾਂ ਦੀ ਕਰਾਂਗੇ, ਸਿੱਖਾਂ ਦੇ ਮੁੱਦਿਆਂ ਦੀ ਕਰਾਂਗੇ, ਸਿੱਖਾਂ ਦੀਆਂ ਤਮਾਮ ਉਹਨਾਂ ਮਸਲਿਆਂ ਦੀ ਕਰਾਂਗੇ ਜੋ ਬੀਤੇ ਸਮਿਆਂ ਦੇ ਵਿੱਚ ਹੱਲ ਤਾਂ ਨਹੀਂ ਹੋਏ, ਲੇਕਿਨ ਕਈ ਸਿੱਖਾਂ ਦੇ ਵੱਲੋਂ ਮੁੱਦੇ ਚੁੱਕੇ ਜ਼ਰੂਰ ਗਏ।
ਅਸੀਂ ਉਹਨਾਂ ਨੂੰ ਪੰਥਕ ਸਿੱਖ ਨਹੀਂ ਕਹਿ ਸਕਦੇ, ਅਸੀਂ ਉਹਨਾਂ ਨੂੰ ਸਿਧਾਂਤਕ ਤੌਰ ਦੇ ਉੱਤੇ ਖੜੇ ਸਿੱਖ ਵੀ ਨਹੀਂ ਕਹਿ ਸਕਦੇ, ਲੇਕਿਨ ਚਲੋ ਜੇਕਰ ਉਹਨਾਂ ਨੇ ਮੁੱਦੇ ਚੁੱਕੇ, ਅੱਜ ਉਹ ਮੁੱਦੇ ਕਿੱਥੇ ਖੜੇ ਨੇ? ਸਭ ਤੋਂ ਚਰਚਿਤ ਚਿਹਰਾ, ਸਿੱਖ ਚਿਹਰਾ ਦਿੱਲੀ ਦੀ ਮੌਜੂਦਾ ਸਿਆਸਤ ਦਾ ਮਨਜਿੰਦਰ ਸਿੰਘ ਸਿਰਸਾ, ਪਾਰਟੀ ਭਾਜਪਾ ਤੇ ਇੱਕ ਵੱਡਾ ਕੱਲਾ ਚਿਹਰਾ ਨਰਿੰਦਰ Modi. ਵਿਧਾਨ ਸਭਾ ਹਲਕੇ ਦੇ ਵਿੱਚ ਇਸ ਵੇਲੇ ਮੌਜੂਦ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਹਲਕੇ ਦੇ ਹੋਰਨਾਂ ਕਈ ਪਹਿਲੂਆਂ ਤੋਂ ਵੀ ਤੁਹਾਨੂੰ ਜਾਣੂ ਜ਼ਰੂਰ ਕਰਾਵਾਂਗੇ। ਤਕਰੀਬਨ 2 ਤੋਂ 3 ਦਿਨਾਂ ਦਾ ਸਮਾਂ ਹੋਰ ਬਾਕੀ ਰਹਿ ਗਿਆ, ਜਿਸ ਵੇਲੇ ਆਚਾਰ ਸੰਹਿਤਾ ਲੱਗ ਜਾਣੀ ਹੈ, ਤੇ ਉਸ ਤੋਂ ਬਾਅਦ ਕਿਸੇ ਤਰੀਕੇ ਦੀ ਅਸੀਂ ਇਹੋ ਜਿਹੀ ਤੁਹਾਡੇ ਤੱਕ ਖਬਰ ਨਹੀਂ ਲੈ ਕੇ ਆ ਸਕਾਂਗੇ। ਅਖਬਾਰ ਇੱਕ ਮਾਧਿਅਮ ਹੈ ਆਮ ਲੋਕਾਂ ਤੱਕ ਖਬਰਾਂ ਪਹੁੰਚਾਉਣ ਦਾ, ਲੇਕਿਨ ਉਸ ਮੀਡੀਅਮ ਨੂੰ ਕਿਸ ਤਰੀਕੇ ਦੇ ਨਾਲ ਵਰਤਿਆ ਜਾ ਰਿਹਾ ਹੈ। ਤਰੀਕ ਭਾਵੇਂ ਤੁਸੀਂ ਅੱਜ ਦੀ ਲੈ ਲਓ, ਤਰੀਕ ਇਸ ਤੋਂ ਪਹਿਲਾਂ ਦੀ ਗੱਲ ਕਰ ਲਓ, ਇਹ ਇੱਕ ਅਖਬਾਰ, ਨਾਮ ਕੀ ਲਈਏ, ਜਗਤ ਨਾਰਾਇਣ ਨੂੰ ਜਿਹੜਾ ਅਖਬਾਰ ਸ਼ਹੀਦ ਸ਼੍ਰੋਮਣੀ ਦੱਸਦਾ ਹੋਏ, ਤੁਸੀਂ ਆਪ ਸਹਿਜੇ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਅਖਬਾਰ ਕਿਹੜਾ ਹੋਏਗਾ। ਅਖਬਾਰ ਦੇ ਨਾਮ ਤੋਂ ਅੱਗੇ ਵਧਦੇ ਹਾਂ। ਪੂਰਾ ਇੱਕ ਪੇਜ, ਸਭ ਤੋਂ ਪਹਿਲਾਂ ਫਰੰਟ ਪੇਜ ਭਰ ਦਿੱਤਾ ਜਾਂਦਾ ਹੈ ਨਰਿੰਦਰ Modi ਦੇ ਤਸਵੀਰ ਤੋਂ ਅਤੇ ਭਾਜਪਾ ਦੇ ਉਹਨਾਂ ਦੇ, ਇਹਨੂੰ ਅਸੀਂ ਮੈਨੀਫੈਸਟੋ ਦੀ ਕਈ ਗੱਲ ਕਹੀਏ ਜਾਂ ਪ੍ਰੋਪੇਗੈਂਡਾ, ਇਹ ਤੁਸੀਂ ਆਪ ਸਮਝਣਾ। ਸਭ ਤੋਂ ਪਹਿਲਾਂ ਖਬਰ ਦੇ ਦਿੱਤੀ ਜਾਂਦੀ ਹੈ ਕਿ ਦਿੱਲੀ में आएगी विकास का नया बसंत, दिल्ली में आएगा विकास का नया बसंत। ਹਾਲ ਫਿਲਹਾਲ ਦੇ ਵਿੱਚ ਹੀ ਬਸੰਤ ਪੰਚਮੀ ਹੋ ਕੇ ਗਈ ਹੈ। ਭਾਵੇਂ ਸਾਡਾ ਇਸ ਤਿਉਹਾਰ ਨਾਲ, ਇਸ ਦਿਹਾੜੇ ਦੇ ਨਾਲ ਕਿੰਨਾ ਕੁ ਸਰੋਕਾਰ ਹੈ, ਕਿੰਨਾ ਕੁ ਨਹੀਂ, ਗੱਲ ਇਹ ਨਹੀਂ। ਗੱਲ ਇਹ ਹੈ ਆਮ ਲੋਕਾਂ ਨੂੰ ਉਹਨਾਂ ਦੇ ਤਿਉਹਾਰ ਦੇ ਨਾਲ ਜੋੜ ਕੇ ਇੱਕ ਵਿਕਾਸ ਦੀ ਤਸਵੀਰ ਵਿਖਾਈ ਜਾ ਰਹੀ ਹੈ ਨਰਿੰਦਰ Modi ਵੱਲੋਂ, ਇਹ ਅਖਬਾਰ ਛਾਪ ਰਿਹਾ। ਤੇ ਨਾਲ ਦੀ ਨਾਲ Modi ਸਰਕਾਰ का उपहार दिल्ली वालों के लिए, ਕੀ ਕੁਝ ਉਪਹਾਰ ਹੋਏਗਾ? ਗਰੀਬ ਲੋਕਾਂ ਨੂੰ ਰੋਜ਼ਗਾਰ ਤੋਂ ਦੂਰ ਰੱਖ ਕੇ ਭੁੱਖੇ ਭਾਣੇ ਬੱਚਿਆਂ ਨੂੰ ਉਹਨਾਂ ਦੇ ਮਾਤਾ-ਪਿਤਾ ਦੇ ਜੇਬਾਂ ਦੇ ਵਿੱਚ ਪੈਸੇ ਪਾਉਣ ਦਾ ਇੱਕ ਸੁਪਨਾ ਦਿਖਾ ਰਹੀ ਹੈ ਇਹ ਤਮਾਮ ਪਾਰਟੀਆਂ, ਭਾਵੇਂ ਅਸੀਂ ਕਿਹੜੀ ਮਰਜ਼ੀ ਪਾਰਟੀ ਦੀ ਗੱਲ ਕਰ ਲਈਏ। ਆਮ ਤੌਰ ਦੇ ਉੱਤੇ ਅਸੀਂ ਭਾਜਪਾ ਦੀ ਤੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ, ਕਿਉਂਕਿ ਦਿੱਲੀ 'ਚ ਸੱਤਾ ਉਹਨਾਂ ਦੀ ਤੇ ਕੇਂਦਰ 'ਚ ਦੂਜਿਆਂ ਦੀ। ਲੱਗਾ ਸੀ ਇਹੀ ਫਰੰਟ ਪੇਜ ਅਖਬਾਰ ਦਾ, ਇਸ ਤੋਂ ਬਾਅਦ ਗਾਂਹ ਕੁਝ ਨਹੀਂ ਹੋਏਗਾ। ਜਿਵੇਂ ਹੀ ਕਰਦੇ ਆ ਨਰਿੰਦਰ Modi ਦੀ ਫੋਟੋ, ਇੰਨਾ ਪੂਰਾ ਪੇਜ ਲੈਣਾ ਹੋਏ ਤੇ ਤਕਰੀਬਨ 10 ਕੁ ਲੱਖ ਦਾ ਖਰਚਾ ਆਂਦਾ ਹੈ। ਪੂਰਾ ਪੇਜ ਲੈਣਾ ਹੋਵੇ ਤਾਂ 20-25 ਲੱਖ ਤੋਂ ਘੱਟ ਦਾ ਨਹੀਂ ਆਂਦਾ। ਇਹ ਪੈਸਾ ਖਰਚ ਕੀਤਾ ਜਾ ਰਿਹਾ ਆਮ ਲੋਕਾਂ ਦਾ। ਇਹ ਅਸੀਂ ਕਹਿ ਸਕਦੇ ਹਾਂ ਭਾਜਪਾ ਵੱਲੋਂ ਹੀ ਐਡ ਛਪਵਾਈ ਗਈ। ਭਾਜਪਾ ਦਾ ਲੋਗੋ, ਭਾਜਪਾ ਦਾ ਚਿਹਰਾ, ਭਾਜਪਾ ਵੱਲੋਂ ਐਡ। ਤੁਹਾਨੂੰ ਲੱਗੇਗਾ ਇਹ ਆਮ ਗੱਲ ਹੈ, ਅਸੀਂ ਵੀ ਮੰਨ ਸਕਦੇ ਹਾਂ ਇਹ ਆਮ ਗੱਲ ਹੈ, ਲੇਕਿਨ ਇਸੇ ਫਰੰਟ ਪੇਜ ਤੋਂ ਬਾਅਦ ਅਖਬਾਰ ਕਹਿੰਦੀ ਹੈ ਜੀ ਅਸੀਂ ਤੁਹਾਨੂੰ ਇੱਕ ਹੋਰ ਫਰੰਟ ਪੇਜ ਦੇਵਾਂਗੇ ਜਿਹਦੇ ਉੱਤੇ Congress ਵਾਲੇ ਵੀ ਚਮਕਣਗੇ।
ਹੈਡਲਾਈਨ, ਫਰੰਟ ਪੇਜ ਨਿਊਜ਼, ਇਹ ਤਮਾਮ ਗੱਲਾਂ ਹੁਣ ਪੁਰਾਣੀਆਂ ਹੋ ਗਈਆਂ। ਜਦ ਅਸੀਂ ਗੱਲ ਕਰ ਰਹੇ ਹਾਂ ਕੀ ਕੁਝ ਵਾਪਰ ਰਿਹਾ, ਕੀ ਕੁਝ ਹੋ ਰਿਹਾ, ਉਸ ਦੇ ਵਿਚਾਲੇ ਇਹ ਵੀ ਚੀਜ਼ ਤੁਸੀਂ ਵੇਖੋ, ਸੈਕੰਡ ਫਰੰਟ ਪੇਜ ਦਿੱਤਾ ਜਾਂਦਾ ਹੈ Congress ਪਾਰਟੀ ਨੂੰ। Congress ਪਾਰਟੀ ਨੂੰ ਫਰੰਟ ਪੇਜ ਦਿੱਤਾ ਜਾਂਦਾ ਹੋਇਆ, ਲੇਕਿਨ ਖਬਰ ਉੱਥੇ ਫਿਰ Modi ਦੀ ਲਗਾ ਦਿੱਤੀ ਜਾਂਦੀ ਹੈ। ਇਸ ਪੂਰੀ ਅਖਬਾਰ ਦੇ ਵਿੱਚ ਆਮ ਲੋਕਾਂ ਦੇ ਲਈ ਜਾਣਨ ਵਾਲੀ ਖਬਰ ਘੱਟ ਤੇ ਤਮਾਮ ਤਸਵੀਰਾਂ ਨਰਿੰਦਰ Modi ਦੀਆਂ ਸਾਨੂੰ ਵੱਧ ਨਜ਼ਰ ਆ ਰਹੀਆਂ ਨੇ। ਇਲੈਕਸ਼ਨ ਕਮਿਸ਼ਨ ਦੇ ਕਈ ਗਾਈਡਲਾਈਨਸ ਨੇ, ਜਿਨ੍ਹਾਂ ਦੇ ਵਿੱਚ ਅਸੀਂ ਬੀਤੇ ਸਮਿਆਂ ਦੇ ਵਿੱਚ ਇਹ ਵੀ ਵੇਖਿਆ ਕਿ ਇਲੈਕਸ਼ਨ ਕਮਿਸ਼ਨ ਇੱਥੇ ਤੱਕ ਨਿਗਰਾਹ ਰੱਖਦਾ ਸੀ ਕਿ ਤੁਹਾਡੇ ਵੱਲੋਂ ਕਿਸੇ ਵੀ ਜੋ ਉਮੀਦਵਾਰ ਹੋਏਗਾ, ਉਹਦਾ ਨਾਮ ਅਖਬਾਰ ਦੇ ਵਿੱਚ ਕਿੰਨੀ ਵਾਰ ਛਪਿਆ, ਉਹਦਾ ਨਾਮ ਰੇਡੀਓ ਤੇ, ਉਹਦਾ ਨਾਮ ਟੈਲੀਵਿਜ਼ਨ ਦੇ ਉੱਤੇ ਕਿੰਨੀ ਵਾਰ ਲਾਈਵ ਅਨਾਉਂਸ ਹੋਇਆ, ਉਸ ਅਨਾਉਂਸ ਕੀਤੇ ਗਏ ਨਾਮ ਨੂੰ ਵੀ ਖਰਚੇ ਦੇ ਵਿੱਚ ਪਾਇਆ ਜਾਂਦਾ ਸੀ। ਤੇ ਹੁਣ ਤਮਾਮ ਚੀਜ਼ਾਂ ਸੁੱਟ ਦਿੱਤੀਆਂ ਗਈਆਂ ਨੇ ਸਟਾਰ ਪ੍ਰਚਾਰਕ ਨਰਿੰਦਰ Modi ਤੇ ਕਿ ਨਰਿੰਦਰ Modi ਦਾ ਚਿਹਰਾ ਵੱਧ ਤੋਂ ਵੱਧ ਵਿਖਾਓ ਤੇ ਨਰਿੰਦਰ Modi ਤੋਂ ਵੱਧ ਤੋਂ ਵੱਧ ਵੋਟਾਂ ਤੁਸੀਂ ਹਾਸਲ ਕਰੋ, ਨਰਿੰਦਰ Modi ਦੇ ਚਿਹਰੇ ਦੇ ਉੱਤੇ ਵੱਧ ਤੋਂ ਵੱਧ ਵੋਟਾਂ ਤੁਸੀਂ ਹਾਸਲ ਕਰੋ। ਅਖਬਾਰ ਦੇ ਅਖੀਰਲੇ ਦੋ ਪੰਨੇ ਮਾਯੂਸੀ ਦੇ ਨਾਲ ਭਰੇ ਹੋਏ ਨੇ। ਫਿਰ ਅੱਗੇ ਵਧਦੇ ਹਾਂ। ਯੂਪੀ ਵਾਲੇ ਭਾਈ ਸਾਹਿਬ ਚਮਕਦੇ ਪਏ ਨੇ ਇੱਥੇ, ਯੋਗੀ ਆਦਿੱਤਿਆਨਾਥ, ਉਹਨਾਂ ਦੀ ਤਸਵੀਰ ਦਿਖਾ ਕੇ ਤੇ ਉਹਨਾਂ ਦੇ ਵੱਲੋਂ ਉਹਨਾਂ ਦੇ ਸੂਬੇ ਦੇ ਵਿੱਚ ਕੀਤੇ ਜਾ ਰਹੇ ਕੰਮਾਂ ਦਾ ਇੱਥੇ ਬਿਊਰਾ ਦਿੱਤਾ ਜਾ ਰਿਹਾ ਹੈ ਤੇ ਆਮ ਦਿੱਲੀ ਦੇ ਲੋਕਾਂ ਨੂੰ ਵਿਖਾਇਆ ਜਾ ਰਿਹਾ ਹੈ ਕਿ ਤੁਹਾਡੇ ਲਈ ਵੀ ਦਿੱਲੀ ਦੇ ਵਿੱਚ ਇਹ ਸਭ ਕੁਝ ਕੀਤਾ ਜਾਏਗਾ। ਤੁਸੀਂ ਵੀ ਜਾਣੋ ਯੂਪੀ ਦੇ ਵਿੱਚ ਸਰਕਾਰ ਕੀ ਕੁਝ ਕਰਨ ਦਾ ਦਾਅਵਾ ਇੱਥੇ ਕਰਦੀ ਪਈ ਹੈ। 2500 ਰੁਪਏ ਦੀ ਆਰਥਿਕ ਮਦਦ ਔਰਤਾਂ ਵਾਸਤੇ, 500 ਰੁਪਏ ਐਲਪੀਜੀ ਸਿਲੰਡਰ ਦੀ ਗੱਲ ਕੀਤੀ ਜਾ ਰਹੀ ਹੈ। ਜੇ ਜੇ ਕਲਸਟਰ ਦੇ ਵਿੱਚ ਅਟਲ ਕੈਂਟਰ ਸਥਾਪਿਤ ਕੀਤਾ ਜਾਏਗਾ, ਇਹ ਪਾਣੀ, ਸਾਫ਼ ਪਾਣੀ ਮੁਹੱਈਆ ਕਰਵਾਉਣ ਦੀ ਗੱਲ ਕੀਤੀ ਜਾ ਰਹੀ ਹੈ। 21,000 ਆਰਥਿਕ ਮਦਦ ਦਿੱਤੀ ਜਾਵੇਗੀ, 6 ਪੋਸ਼ਣ ਕਿੱਟ ਅਤੇ ਗਰਭਵਤੀ ਮਹਿਲਾ ਨੂੰ ਇਹ ਤਮਾਮ ਚੀਜ਼ਾਂ ਦਿੱਤੀਆਂ ਜਾਣਗੀਆਂ। ਇਹ ਸਾਰੀਆਂ ਚੀਜ਼ਾਂ ਦੀ ਗੱਲ ਭਾਜਪਾ ਕਰਦੀ ਪਈ ਹੈ ਕਿ ਅਸੀਂ ਦਿੱਲੀ ਦੇ ਵਿੱਚ ਕਰਾਂਗੇ ਤੇ ਇਹ ਖਬਰਾਂ ਛਪਵਾਈਆਂ ਜਾ ਰਹੀਆਂ ਨੇ ਯੂਪੀ ਦੇ ਖਰਚੇ ਦੇ ਉੱਤੇ। ਯੂਪੀ ਦੇ ਖਰਚੇ ਦੇ ਉੱਤੇ ਹੁਣ ਦਿੱਲੀ ਜਿੱਤਣ ਦੀ ਤਿਆਰੀ ਭਾਜਪਾ ਕਰ ਰਹੀ ਹੈ। ਇਹ ਤਾਂ ਚਲੋ ਸਰਕਾਰਾਂ ਦੀ ਗੱਲ ਹੋ ਗਈ, ਪਾਰਟੀ ਲੈਵਲ ਦੇ ਉੱਤੇ ਗੱਲ ਹੋ ਗਈ ਕਿ ਪਾਰਟੀ ਨੇ ਪਹਿਲਾਂ ਛਪਵਾਇਆ, ਫਿਰ ਪਾਰਟੀ ਨੇ ਕਿਹਾ ਕਿ ਯੂਪੀ ਵਾਲੀ ਸਰਕਾਰ ਵੀ ਥੋੜਾ ਸਪੋਰਟ ਕਰੇ, ਅਸੀਂ ਜਿੱਤਣੀ ਹੈ। ਇੱਥੇ ਤੱਕ ਨਹੀਂ ਰੁਕੇ, ਗਾਂਹ ਸਰਕਾਰੀ ਮਹਿਕਮਿਆਂ ਦਾ ਪੈਸਾ ਵਰਤਿਆ ਕਿਵੇਂ ਜਾ ਰਿਹਾ, ਸਰਕਾਰੀ ਮਹਿਕਮਿਆਂ ਦੀਆਂ ਤਸਵੀਰਾਂ ਵੀ ਲਗਾ ਦਿੱਤੀਆਂ ਗਈਆਂ ਨੇ। प्रधानमंत्री Modi जी को हृदय से बहुत बहुत आभार, ਪ੍ਰਧਾਨ ਮੰਤਰੀ ਦਾ ਆਭਾਰ ਇੱਥੇ ਕੀਤਾ ਜਾ ਰਿਹਾ ਕਿ मध्यम वर्ग के लिए 10 बड़े फायदे उन्होंने गिनाए हैं। ਹੁਣ ਇਹ ਜਿਹੜੇ ਫਾਇਦੇ ਗਿਣਾਏ ਗਏ ਨੇ, ਇਹ ਜੋ ਪੂਰੀ ਕਹਿ ਲਓ ਰਿਪੋਰਟ ਛਾਪੀ ਗਈ ਹੈ, ਦਿੱਲੀ ਦੇ ਵਿੱਚ ਵੱਖ-ਵੱਖ ਅਦਾਰੇ ਜਿਹੜੇ ਐਸੋਸੀਏਸ਼ਨਾਂ ਦੇ ਨਾਮ ਦੇ ਉੱਤੇ ਬਣੇ ਗਏ ਨੇ, ਉਹ ਪ੍ਰਧਾਨ ਮੰਤਰੀ ਦਾ ਧੰਨਵਾਦ ਕਰ ਰਹੇ ਨੇ ਕਿ ਪ੍ਰਧਾਨ ਮੰਤਰੀ ਨੇ ਸਾਡੇ ਨਾਲ ਕੁਝ ਵਾਅਦੇ ਕੀਤੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ। ਕੀ ਇਹ ਪ੍ਰਚਾਰ ਨਹੀਂ? ਕੀ ਇਹ ਪ੍ਰਚਾਰ ਰੂਪੀ ਖਰਚੇ ਨਹੀਂ? ਅੱਜ ਦਾ ਸਮਾਂ ਉਹ ਨਹੀਂ ਰਹਿ ਗਿਆ ਕਿ ਜਦ ਤੱਕ ਜੇਬ ਚੋਂ ਖਰਚਿਆ ਹੋਇਆ ਪੈਸਾ ਉਮੀਦਵਾਰ ਕਿਤੇ ਖਾਤੇ 'ਚ ਨਹੀਂ ਦਿਖਾਏਗਾ, ਕਿਸੇ ਬਹੀ ਖਾਤੇ 'ਚ ਨਹੀਂ ਦਿਖਾਏਗਾ, ਤਦ ਤੱਕ ਉਹ ਖਰਚਾ ਨਹੀਂ ਮੰਨਿਆ ਜਾਏਗਾ। ਪ੍ਰਧਾਨ ਮੰਤਰੀ ਨਰਿੰਦਰ Modi ਨੇ ਸਾਡੇ ਨਾਲ ਇਹ ਵਾਅਦਾ ਕੀਤਾ ਹੈ ਤੇ ਇਹ ਕੀਤੇ ਗਏ ਵਾਅਦੇ ਦਾ ਹੀ ਧੰਨਵਾਦ ਕਰਨ ਦੇ ਲਈ 15 ਤੋਂ 20 ਲੱਖ ਰੁਪਏ ਦੀ ਜਦ ਐਡਵਰਟਾਈਜ਼ਮੈਂਟ ਕੁਝ ਇਸ ਤਰੀਕੇ ਦੇ ਨਾਲ ਲਗਾਈ ਜਾਏਗੀ। ਕੀ ਕਿਹਾ ਜਾ ਰਿਹਾ ਜੀ? करदाताओं के लिए बड़ी ਰਾਹਤ। ਜੋ ਹਾਲ ਫਿਲਹਾਲ ਦੇ ਵਿੱਚ ਭਾਰਤ ਦੇ ਵਿੱਚ 1 ਫਰਵਰੀ ਨੂੰ ਟੈਕਸ, ਸੌਰੀ, ਜੋ ਵਿੱਤ ਮੰਤਰੀ ਹੈਗੇ ਨੇ, ਉਹ ਸੰਸਦ ਦੇ ਵਿੱਚ ਬਜਟ ਅਨਾਉਂਸ ਕਰਦੇ ਨੇ। ਹੁਣ ਸੰਸਦ ਦੇ ਵਿੱਚ ਬਜਟ ਅਨਾਉਂਸ ਕਰਨਾ ਤੇ ਨਾਲ ਦੀ ਨਾਲ ਦਿੱਲੀ ਦੀਆਂ ਚੋਣਾਂ ਦਾ ਆਣਾ ਵੀ ਇੱਕ ਤਰੀਕੇ ਦਾ ਚੰਗਾ ਸਮੀਕਰਨ, ਇਹਨੂੰ ਕਿਹਦੇ ਪੱਖ ਦੇ ਵਿੱਚ ਮੰਨਿਆ ਜਾਏ, ਇਹ ਤੁਸੀਂ ਅੰਦਾਜ਼ਾ ਆਪ ਲਾਓ। 1 ਫਰਵਰੀ ਨੂੰ ਸੰਸਦ ਦੇ ਵਿੱਚ ਜੋ ਜੋ ਅਨਾਉਂਸਮੈਂਟਸ ਹੋਈ, ਅੱਜ ਦੀ ਅਖਬਾਰ ਦੇ ਵਿੱਚ, ਚੜ੍ਹਦੇ ਸੋਮਵਾਰ ਦੀ ਅਖਬਾਰ ਦੇ ਵਿੱਚ ਇਹ ਤਮਾਮ ਚੀਜ਼ਾਂ ਦਾ ਧੰਨਵਾਦ ਕਰਦੇ ਆ ਪ੍ਰਧਾਨ ਮੰਤਰੀ ਦੀ ਫੋਟੋ ਲਗਾ ਕੇ ਦਿੱਲੀ ਦੇ ਲੋਕ, ਦਿੱਲੀ ਦੇ ਵੱਖ-ਵੱਖ ਜੋ RWA ਸੁਸਾਇਟੀਆਂ ਹੁੰਦੀਆਂ ਨੇ, ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਇੱਥੇ ਨਹੀਂ ਹੈਗਾ ਜੀ, ਮਿਡਲ ਕਲਾਸ ਦੇ ਵੱਲੋਂ CAIT ਕਰਕੇ ਕੋਈ ਸੰਸਥਾ ਹੈਗੀ ਹੈ, ਉਹ ਵੀ ਪ੍ਰਧਾਨ ਮੰਤਰੀ ਦਾ ਧੰਨਵਾਦ ਕਰ ਰਹੀ ਹੈ। ਅਬ ਕੋਈ ਟੈਕਸ ਨਹੀਂ, 12 ਲੱਖ ਤੋਂ ਵੱਧ, 12 ਲੱਖ ਤੱਕ ਦੀ ਜੋ ਇਨਕਮ ਹੋਏਗੀ, ਉਹਦੇ ਤੇ ਕੋਈ ਟੈਕਸ ਨਹੀਂ ਹੋਏਗਾ। ਉਹਦਾ ਇੱਥੇ ਧੰਨਵਾਦ ਕਰਦਿਆਂ ਹੋਇਆਂ ਇੱਕ ਹੋਰ ਇਸ਼ਤਿਹਾਰ ਛਾਪਿਆ ਜਾ ਰਿਹਾ। ਇਹ ਇਸ਼ਤਿਹਾਰ 1 ਤਰੀਕ ਤੋਂ ਬਾਅਦ 2 ਤਰੀਕ ਦੇ ਲਈ ਵੀ ਛਾਪੇ ਜਾ ਸਕਦੇ ਸੀ। ਇਹ ਇਸ਼ਤਿਹਾਰ 3 ਤਰੀਕ ਵਾਸਤੇ ਵੀ ਨਿਰੰਤਰ ਇਸੇ ਤਰੀਕੇ ਦੇ ਨਾਲ ਜਾਰੀ ਨੇ। ਹਾਲੇ ਅਸੀਂ 2 ਤਰੀਕ ਵਾਲੀ ਅਖਬਾਰ ਵੀ, ਕਈ ਅੰਗਰੇਜ਼ੀ ਅਖਬਾਰਾਂ ਦੇਖੀਆਂ ਤੇ ਉਹਨਾਂ ਦੇ ਵਿੱਚ ਵੀ ਇਸ਼ਤਿਹਾਰ ਇਸੇ ਤਰੀਕੇ ਦਾ ਸੀ। ਆਮ ਮਿਡਲ ਕਲਾਸ ਲੋਕਾਂ ਤੱਕ ਜੋ ਪੰਜਾਬ ਕੇਸਰੀ ਦਾ ਇਹ ਅਖਬਾਰ ਪਹੁੰਚ ਰਿਹਾ ਹੈ, ਅਸੀਂ ਮਾਫੀ ਚਾਹਾਂਗੇ ਨਾਮ ਇੱਥੇ ਲੈਣਾ ਪਿਆ ਤਾਂ ਕਿ ਅਸੀਂ ਤੁਹਾਨੂੰ ਦੱਸ ਸਕੀਏ। ਇਹਦੇ ਵਿੱਚ ਹੀ ਇੰਨੀ ਐਡਵਰਟਾਈਜ਼ਮੈਂਟਸ ਨੇ ਤੇ ਤੁਸੀਂ ਹੋਰ ਸਮਝ ਸਕਦੇ ਹੋ ਜੋ ਅੰਗਰੇਜ਼ੀ ਅਖਬਾਰ ਨੇ, ਜੋ ਨੈਸ਼ਨਲ ਲੈਵਲ ਦੇ ਉੱਤੇ ਕੰਮ ਕਰਦੇ ਨੇ ਅਖਬਾਰ, ਉੱਥੇ ਇਹਨਾਂ ਨੇ ਕਿੰਨਾ ਕੁ ਗਾਹ ਪਾਇਆ ਹੋਏਗਾ। ਜੇਬ 'ਚ ਪੈਸਾ ਹੋਏ ਤੇ ਤਮਾਮ ਚੀਜ਼ਾਂ ਸੰਭਵ ਜ਼ਰੂਰ ਨੇ। ਇਹ ਗੱਲ ਤਾਂ ਹੋ ਗਈ। ਇੱਕ ਹੋਰ ਆ ਗਿਆ ਜੀ, ਤੁਹਾਨੂੰ 7 ਲੱਖ ਵਾਲਾ ਵੀ ਇਸ਼ਤਿਹਾਰ ਦਿਖਾਤਾ, 10 ਲੱਖ ਵਾਲਾ ਵੀ ਦਿਖਾਤਾ, ਇਹ 30 ਲੱਖ ਜਾਂ 25-30 ਲੱਖ ਵਾਲਾ ਇਸ਼ਤਿਹਾਰ ਵੀ ਤੁਸੀਂ ਦੇਖੋ। ਇਹ ਇਸ਼ਤਿਹਾਰ ਦੇ ਵਿੱਚ Modi ਜੀ का ਸੰਕਲਪ ਬਤਾਇਆ ਜਾ ਰਹਾ ਹੈ। ਸੰਕਲਪ, ਉਹੀ ਚੀਜ਼ਾਂ ਦੁਹਰਾਈਆਂ ਜਾ ਰਹੀਆਂ ਨੇ ਜਿਨ੍ਹਾਂ ਪੰਜ ਸੱਤ ਗੱਲਾਂ ਦੇ ਉੱਤੇ ਦੋ ਸਿਆਸੀ ਪਾਰਟੀਆਂ, ਆਮ ਆਦਮੀ ਪਾਰਟੀ ਤੇ ਭਾਜਪਾ, ਆਮ ਆਦਮੀ ਪਾਰਟੀ ਕਹਿੰਦੀ 2100 ਦੇਵਾਂਗੇ, ਭਾਜਪਾ ਕਹਿੰਦੀ ਹੈ 2500 ਦੇਵਾਂਗੇ। ਇਹ ਲੜਾਈ ਸ਼ਰੀਕੀਬਾਜ਼ੀ ਦੀ ਵੱਧ ਨਜ਼ਰ ਆ ਰਹੀ ਹੈ ਕਿ ਤੂੰ ਇੱਥੇ ਦੇ ਲੋਕਾਂ ਦੇ ਲਈ ਕੀ ਕਰ ਸਕਦਾ ਹੈ ਜਾਂ ਮੈਂ ਇੱਥੇ ਦੇ ਲੋਕਾਂ ਦੇ ਲਈ ਕੀ ਕਰ ਸਕਦਾ ਹਾਂ। ਆਮ ਜੋ ਵੋਟਰ ਹੈ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਕੋਲ ਜੋ ਵਿਧਾਇਕ ਉਮੀਦਵਾਰ ਵੋਟ ਮੰਗਣ ਆ ਰਿਹਾ ਹੈ, ਆਮ ਲੋਕ ਉਸ ਤੋਂ ਕੰਮ ਕੀ ਕੁਝ ਕਰਾ ਸਕਦੇ ਨੇ। ਇਹ ਇੱਥੋਂ ਦੇ ਵੋਟਰਸ ਦੇ ਵਿੱਚ ਤਕਰੀਬਨ ਅਸੀਂ ਦਾਅਵੇ ਦੇ ਨਾਲ ਕਹਿ ਸਕਦੇ ਹਾਂ 70% ਤੋਂ ਵੱਧ ਵੋਟਰਸ ਨੂੰ ਇਸ ਚੀਜ਼ ਦੇ ਬਾਰੇ ਪਤਾ ਹੀ ਨਹੀਂ ਹੋਏਗਾ। ਗੱਲ ਅਸੀਂ ਪ੍ਰੋਗਰਾਮ ਦੀ ਸ਼ੁਰੂ ਕੀਤੀ ਸੀ ਮਨਜਿੰਦਰ ਸਿੰਘ ਸਿਰਸਾ, ਇੱਕ ਚਰਚਿਤ ਚਿਹਰਾ, ਜਿਨ੍ਹਾਂ ਦੇ ਉੱਤੇ ਇਹ ਤਮਾਮ ਚੀਜ਼ਾਂ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਜਿਨ੍ਹਾਂ ਤੋਂ ਕੀਤੀ। ਇਹਨਾਂ ਦੇ ਵੱਲੋਂ ਅਖਬਾਰ ਦੇ ਵਿੱਚ ਇੱਕ ਪੂਰਾ ਦਿਲ ਖੋਲ੍ਹ ਕੇ ਉਹਨਾਂ ਦਾ ਪ੍ਰਚਾਰ ਹੈ, ਉਹਨਾਂ ਨੂੰ ਮੁਬਾਰਕ। ਲੇਕਿਨ ਪ੍ਰਚਾਰ ਦੇ ਵਿੱਚ ਹੀ ਲੋਕਾਂ ਨੂੰ ਮੈਨੀਪੂਲੇਟ ਕਿਵੇਂ ਕੀਤਾ ਜਾ ਰਿਹਾ, ਇਹ ਤੁਹਾਡੇ ਲਈ ਜਾਣਨਾ ਬੇਹੱਦ ਜ਼ਰੂਰੀ ਹੈ। राष्ट्रीय नेतृत्व में मनजिंदर सिंह सिरसा को राजौरी गार्डन की जनता की सेवा के लिए जिम्मेदारी सौंपी। ਰਾਜੌਰੀ ਗਾਰਡਨ, ਜਿੱਥੇ ਪਿਛਲੇ ਦੋ ਵਾਰ ਦੇ ਵਿੱਚ ਵਿਧਾਇਕੀ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਰਹੀ ਹੈ, ਹਾਲ ਇੱਥੋਂ ਦਾ ਵੀ ਅਸੀਂ ਕਹਿ ਸਕਦੇ ਹਾਂ ਮਹਾ ਬੱਤਰ ਤਾਂ ਨਹੀਂ, ਲੇਕਿਨ ਬੱਤਰ ਤਾਂ ਰਿਹਾ ਹੀ ਹੈ। ਜਿਹੜੇ ਪਾਸੇ ਅਮੀਰ ਲੋਕ ਰਹਿੰਦੇ ਨੇ, ਉਹਨਾਂ ਦਾ ਉੱਥੇ ਚੰਗਾ ਹਿਸਾਬ ਕਿਤਾਬ ਰੱਖਿਆ ਹੈ। ਜਿੱਥੇ ਕੋਈ ਮਿਡਲ ਕਲਾਸ ਰਹਿੰਦਾ, ਲੋਅਰ ਮਿਡਲ ਕਲਾਸ ਰਹਿੰਦਾ, ਉਹਨਾਂ ਦਾ ਹਿਸਾਬ ਕਾਫੀ ਵਿਗੜਿਆ ਹੋਇਆ ਹੈ। ਇਹਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਤਮਾਮ ਉਹਨਾਂ ਪੁਰਾਣੀਆਂ ਤਸਵੀਰਾਂ ਦਾ ਇਸਤੇਮਾਲ ਕਰ ਰਹੇ ਨੇ ਜੋ ਨਰਿੰਦਰ Modi ਦੇ ਨਾਲ ਸੀਗੀਆਂ, ਜੋ ਇੱਥੇ ਭਾਜਪਾ ਅਧਿਅਕਸ਼ ਦੇ ਨਾਲ ਸੀਗੀਆਂ ਜਾਂ ਇੱਥੇ ਸੀਗੀਆਂ ਹੋਮ ਮਿਨਿਸਟਰ, ਮਾਫੀ ਚਾਹਾਂਗਾ, ਅਮਿਤ ਸ਼ਾਹ ਦੇ ਨਾਲ। ਇੱਥੇ ਰਜੌਰੀ ਗਾਰਡਨ ਦੇ ਲੋਕਾਂ ਨੂੰ 10 ਵਾਅਦੇ ਗਿਣਾਏ ਜਾ ਰਹੇ ਨੇ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ। ਕਿਹਾ ਜਾ ਰਿਹਾ ਜੀ, हर रो कॉलोनी के लिए विकास किया जाएगा, नए कॉलेज और स्कूल खोले जाएंगे, ਮਲਟੀ ਲੈਵਲ ਪਾਰਕਿੰਗ, 2500 500 ਰੁਪਇਆ ਲੈ ਲਿਓ ਸਾਡੇ ਤੋਂ ਆ ਕੇ, विष्णु गार्डन और ख्याला में नए प्रवेश द्वार बनाए जाएंगे। ਲੋਕਾਂ ਨੂੰ ਪਤਾ ਹੀ ਨਹੀਂ ਹੈ ਅਸੀਂ ਜਾਣਾ ਕਿੱਥੋਂ ਹੈ, ਲੇਕਿਨ ਪ੍ਰਵੇਸ਼ ਦੁਆਰ ਹੀ ਦੱਸੇਗਾ ਕਿਹੜਾ ਰਾਹ ਹੈ ਵਿਸ਼ਨੂੰ ਗਾਰਡਨ ਦਾ ਜਾਂ ਖਿਆਲਾ ਦਾ। ਤੇ ਉਸ ਤੋਂ ਬਾਅਦ नई बेहतरीन सड़कें बनाई जाएंगी। ਇਹ ਵਾਅਦੇ ਕੁਝ ਕੀਤੇ ਜਾ ਰਹੇ ਨੇ, ਲੇਕਿਨ ਵਾਅਦਿਆਂ ਦਾ ਫਹਿਰਿਸਤ ਕਾਫੀ ਲੰਬੀ ਹੈ। ਅਸੀਂ ਆਮ ਜ਼ਰੂਰ ਲੋਕਾਂ ਤੋਂ ਇਹ ਉਮੀਦ ਰੱਖਾਂਗੇ ਕਿ ਉਹਨਾਂ ਤਮਾਮ ਤਰੀਕੇ ਦੀ ਪ੍ਰੋਪੇਗੈਂਡਾ ਨੂੰ ਸਮਝਣ, ਸੂਝ-ਬੂਝ ਦੇ ਨਾਲ ਵੋਟਾਂ ਪਾਣ। ਅਸੀਂ ਇਹ ਗੱਲ ਬਿਲਕੁਲ ਨਹੀਂ ਕਹਿ ਰਹੇ ਕਿ ਭਾਜਪਾ ਤੁਹਾਡੇ ਲਈ ਕੁਝ ਗਲਤ ਸੋਚ ਰਹੀ ਹੋਏਗੀ ਜਾਂ ਆਮ ਆਦਮੀ ਪਾਰਟੀ ਕੁਝ ਤੁਹਾਡੇ ਲਈ ਗਲਤ ਸੋਚ ਰਹੀ ਹੋਏਗੀ। ਤੁਸੀਂ ਆਪਣੇ ਉਮੀਦਵਾਰ ਦੇ ਉੱਤੇ, ਜੋ ਉਮੀਦਵਾਰ ਤੁਹਾਡੇ ਮੁਹੱਲਿਆਂ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਉੱਤੇ ਹਰ ਵਾਰ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਸਮਝੋ, ਉਹਨਾਂ ਦੇ ਨਾਲ ਗੱਲਬਾਤ ਕਰੋ, ਉਹਨਾਂ ਤੋਂ ਪੁੱਛੋ ਤੁਹਾਡੇ ਅਸਲ ਮੁੱਦੇ ਕੌਣ ਸੁਲਝਾ ਸਕਦਾ ਹੈ। ਇਹ ਉਮੀਦਵਾਰ ਤੁਹਾਡੇ ਸਾਰੇ ਮੁੱਦੇ ਨਹੀਂ ਸੁਲਝਾ ਸਕਣਗੇ। ਇਹਨਾਂ ਉਮੀਦਵਾਰਾਂ ਦੇ ਸਿਰ ਦੇ ਉੱਤੇ ਭਾਵੇਂ ਜ਼ਿੰਮੇਵਾਰੀ ਹੁੰਦੀ ਹੈ ਅਗਾਂਹ ਸੀਐਮ ਚੁਣਨ ਦੀ, ਲੇਕਿਨ ਉਹ ਵੀ ਤਮਾਮ ਕਾਰ ਜੇਕਰ ਪਾਰਟੀ ਕਰ ਰਹੀ ਹੈ ਤੇ ਤੁਸੀਂ ਆਪ ਅੰਦਾਜ਼ਾ ਲਾ ਕੇ ਸੋਚੋ, ਜਿਹੜੀ ਪਾਰਟੀ ਚੁਣੇ ਹੋਏ ਵਿਧਾਇਕਾਂ ਨੂੰ ਇੱਕ ਸੀਐਮ ਚੁਣਨ ਦਾ ਹੱਕ ਨਹੀਂ ਦਿੰਦੀ, ਉਹ ਪਾਰਟੀ ਆਮ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦੇ ਲਈ ਇੱਕ ਵਿਧਾਇਕ ਨੂੰ ਕਿੰਨਾ ਕੁ ਖੁੱਲ੍ਹ ਦੇਵੇਗੀ, ਕਿੰਨੀ ਕੁ ਛੂਟ ਦੇਵੇਗੀ? ਤੁਹਾਨੂੰ ਥੋੜਾ ਬਾਹਰਲੇ ਹਾਲਾਤਾਂ ਦੇ ਨਾਲ ਵੀ ਜੋੜਨ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਵਿੱਚ ਵਿਖਾਵਾਂਗੇ ਆਮ ਲੋਕਾਂ ਦਾ, ਇੱਥੇ ਰਹਿਣ ਵਾਲਿਆਂ ਦਾ ਕੀ ਕੁਛ ਹੈ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।